ਸਾਰੇ ਹੀ ਲਾਈਟ ਜਾਣੀ ਕਿ ਬੰਦ ਵਾ, ਕੋਈ ਮੋਮਬੱਤੀ ਜਗਾਈ, ਕਿਸੇ ਨੇ ਦੀਵਾ ਜਗਾਇਆ ਵਾ। ਕਈ ਵਾਰ ਲਾਈਟ ਆ ਵੀ ਜਾਂਦੀ ਰਾਤ ਨੂੰ, ਕਈ ਵਾਰ ਨਹੀਂ ਵੀ ਆਉਂਦੀ।
ਇਹ ਇਨਵਰਟਰ ਚਾਰਜਰ ਹੋ ਜਾਂਦੇ ਉਹਨਾਂ
ਤੇ ਇਨਵੇਟਰਾਂ ਦੇ ਰਾਹ ਦੇ ਵਿੱਚ ਅਸੀਂ ਚਲੋ ਵੀ ਲਾਈਟ ਜਗਾਉਂਦੇ ਆ। ਇੱਥੇ ਕੋਈ ਵੀ ਜਾਣੀ ਕਿ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ mand ਦੇ ਖੇਤਰ ਦੇ ਵੀ ਰਾਤ ਨੂੰ ਸਾਨੂੰ ਕੋਈ ਇੱਥੋਂ ਆ ਕੇ ਜੋ ਮਤਲਬ ਜੀ ਬਿਮਾਰ ਹੋ ਆਣ ਕੇ ਲੈ ਜਾਊਗਾ। ਮੇਰੀ ਜਿਹੜੀ ਬੈਕ ਵਾ 7 ਕਿਲੋਮੀਟਰ ਇੱਥੋਂ।
ਇੱਥੋਂ।
ਤੇ ਜੇ ਮੰਨ ਲਓ ਰਾਤ ਨੂੰ ਕੋਈ ਜੀ ਬਿਮਾਰ ਆ, 7 ਕਿਲੋਮੀਟਰ, ਨਾ ਸਰਕਾਰ ਨੇ ਅਗਨ ਬੋਰਡ ਦਿੱਤਾ ਕੋਈ। ਹੁਣ ਦੇਖ ਲਓ ਵੀ ਇੱਥੋਂ ਤੱਕ ਲੈ ਕੇ 2-3 ਕਿਲੋਮੀਟਰ, 4 ਕਿਲੋਮੀਟਰ ਵਾ, 2 ਕਿਲੋਮੀਟਰ ਸਾਡਾ ਪੁਲ ਆੜਾ। ਇੱਥੇ ਦਿਨੇ ਦੇ ਸਰਕਾਰੀ ਗੱਡੀਆਂ ਦੇ ਲਾਈਨਾਂ ਲੱਗੀਆਂ ਹੁੰਦੀਆਂ। ਹੁਣ ਤੁਸੀਂ ਲਾਈਨ ਮਾਰ ਕੇ ਦੇਖ ਲਓ, ਕੋਈ ਸਰਕਾਰੀ ਗੱਡੀ ਨਹੀਂ ਇੱਥੇ ਹੈਗੀ।
ਦਿਨ ਤੇ ਰਾਤ ਦੇ ਵਿੱਚ ਕੀ ਫਰਕ ਆ? ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਖੜੇ ਆ, ਸੁਲਤਾਨਪੁਰ ਦੇ mand ਖੇਤਰ ਦੇ ਵਿੱਚ ਖੜੇ ਆ, ਜਿੱਥੇ ਕਿ 20 ਪਿੰਡ ਦੇ ਕਰੀਬ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੋਏ ਨੇ। ਕੁਝ ਕੁ ਬੇਚਰਾਗ ਪਿੰਡ ਨੇ, ਕੁਝ ਕੁ ਲੋਕ ਉੱਥੇ ਰਹਿੰਦੇ ਨੇ ਔਰ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਬਿਲਕੁਲ ਜਿਹੜੀਆਂ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ। ਪਾਣੀ ਲਗਾਤਾਰ ਬਿਆਸ ਦਰਿਆ ਦਾ ਵੱਧ ਰਿਹਾ ਤੇ ਇੱਕ ਬੰਨ੍ਹ ਜਿਹੜਾ ਇਸ ਟਾਈਮ ਪਤਾ ਲੱਗਾ ਕਿ ਦੂਸਰੇ ਪਾਸੇ ਜਿਹੜਾ ਦਰਿਆ ਸੀਗਾ, ਉਹਦਾ ਵੀ ਬੰਨ੍ਹ ਜਿਹੜਾ ਇਸ ਟਾਈਮ ਟੁੱਟ ਗਿਆ। ਇਸ ਟਾਈਮ ਦੀ ਜਿਹੜੀ ਆ ਬ੍ਰੇਕਿੰਗ ਨਿਊਜ਼ ਹੈ, ਅਸੀਂ ਰਾਤ ਨੂੰ mand ਖੇਤਰ ਦੇ ਵਿੱਚ ਪਹੁੰਚੇ ਹਾਂ ਕਿ ਦਿਨ ਦੇ ਹਾਲਾਤ ਤੇ ਹਰ ਕੋਈ ਪੱਤਰਕਾਰ ਜਾਂ ਰਿਪੋਰਟਰ ਦਿਖਾਉਂਦਾ ਵਾ, ਚੈਨਲ ਵਾਲਾ ਦਿਖਾਉਂਦਾ, ਪਰ ਰਾਤ ਦੇ ਹਾਲਾਤ ਵੀ ਜਾਣਨੇ ਚਾਹੀਦੇ ਕਿ ਰਾਤ ਨੂੰ ਉਹਨਾਂ ਦੇ ਹਾਲਾਤ ਕਿੱਦਾਂ ਵਾ, ਕਿੱਦਾਂ ਉਹ ਬਤੀਤ ਕਰਦੇ ਨੇ, ਕਿਵੇਂ ਉਹਨਾਂ ਦੇ ਬੱਚੇ ਪੜ੍ਹਦੇ ਨੇ, ਲਾਈਟ ਤੋਂ ਬਿਨਾਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ। ਆਓ ਗੱਲਬਾਤ ਕਰਦੇ ਹਾਂ mand ਖੇਤਰ ਦੇ ਕੁਝ ਕੁ ਪਰਿਵਾਰਾਂ ਦੇ ਨਾਲ। ਰਾਤ ਨੂੰ ਅਸੀਂ ਖੜੇ ਆ ਇੱਥੇ, ਕਿਹੜੇ-ਕਿਹੜੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਪੁਖਤਾ ਕੀਤੇ ਗਏ ਨੇ, ਕੀ ਕੀ ਤੁਹਾਨੂੰ ਪ੍ਰੋਬਲਮਾਂ ਜਿਹੜੀਆਂ ਦਿੱਕਤ ਆ ਰਹੀਆਂ? ਦਿਨੇ ਤੇ ਸਾਰੇ ਲੋਕ ਇੱਥੇ ਹੁੰਦੇ ਨੇ, ਰਾਤ ਨੂੰ ਜਦੋਂ ਤੁਸੀਂ ਇਕੱਲੇ ਰਹਿ ਜਾਂਦੇ ਆ ਤੇ ਤੁਹਾਨੂੰ ਇਕੱਲਿਆਂ ਨੂੰ ਛੱਡ ਜਾਂਦੇ ਨੇ, ਉਦੋਂ ਤੁਹਾਡੇ ਹਾਲਾਤ ਕੀ ਹੁੰਦੇ ਨੇ ਤੇ ਕੀ ਸੋਚਦੇ ਉਦੋਂ?
ਪਹਿਲਾਂ ਬਸ ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀ ਜੀ ਰਾਤ ਨੂੰ ਦਿਨੇ ਦੇ ਸਾਰੇ ਇੱਥੇ ਜਿੰਨਾ ਵੀ ਆਪਣਾ ਸਾਰੇ ਹੀ ਸੰਗਤ ਵਾ, ਆਪਣਾ ਜੋ ਵੀ ਡੀਸੀ ਆ, ਕੋਈ ਸਾਰਾ ਇੱਥੇ ਪ੍ਰਬੰਧ ਹੁੰਦੇ ਆ। ਹੁਣ ਦੇਖੋ ਵੀ ਵੀਰ ਜੀ, ਰਾਤ ਨੂੰ ਇਹ ਮੌਕਾ ਵਾ ਵੀ ਰਾਤ ਨੂੰ ਮੈਂ ਇਹ ਕਹਿੰਦਾ ਵੀ ਇੱਧਰ ਦੇਖੋ ਪਹਿਲਾਂ ਸਾਰੇ ਵੀ ਸਾਰੇ ਹੀ ਲਾਈਟ ਜਾਣੀ ਕਿ ਬੰਦ ਵਾ, ਕੋਈ ਮੋਮਬੱਤੀ ਜਗਾਈ, ਕਿਸੇ ਨੇ ਦੀਵਾ ਜਗਾਇਆ ਵਾ। ਕਈ ਵਾਰ ਲਾਈਟ ਆ ਵੀ ਜਾਂਦੀ ਰਾਤ ਨੂੰ, ਕਈ ਵਾਰ ਨਹੀਂ ਵੀ ਆਉਂਦੀ।
ਇਹ ਇਨਵਰਟਰ ਚਾਰਜਰ ਹੋ ਜਾਂਦੇ ਉਹਨਾਂ
ਤੇ ਇਨਵੇਟਰਾਂ ਦੇ ਰਾਹ ਦੇ ਵਿੱਚ ਅਸੀਂ ਚਲੋ ਵੀ ਲਾਈਟ ਜਗਾਉਂਦੇ ਆ। ਦੂਜੀ ਗੱਲ ਇਹ ਰਹੀ ਵੀ ਰਾਤ ਨੂੰ ਪ੍ਰਸ਼ਾਸਨ ਜਿਹੜਾ ਇੱਥੇ ਕੋਈ ਵੀ ਨਹੀਂ ਪਹੁੰਚਦਾ। ਦੇਖ ਲਓ ਇੱਥੇ ਕਿਸੇ ਦਾ ਅਗਨ ਬੋਰਡ ਹੈਗਾ, ਕੋਈ ਵੀ ਨਹੀਂ ਇੱਥੇ ਹੈਗਾ, ਕਿਉਂਕਿ ਮੰਨ ਲਓ ਕੋਈ ਬੰਦਾ ਜੀ ਕੋਈ ਬਿਮਾਰ ਹੋ ਜਾਂਦਾ ਵਾ, ਨਾ ਤਾਂ ਕੋਈ ਇੱਥੇ ਗੱਡੀ ਹੈਗੀ ਪ੍ਰਸ਼ਾਸਨ ਦੀ, ਐਂਬੂਲੈਂਸ ਕੋਈ ਵੀ ਨਹੀਂ ਹੈਗਾ, ਨਾ ਕੋਈ ਪ੍ਰਸ਼ਾਸਨ ਇੱਥੇ ਹੈਗਾ ਇਸ ਵਕਤ। ਮੰਨ ਲਓ 9 ਵੱਜ ਗਏ ਆ।
ਇੱਥੋਂ 3 ਕਿਲੋਮੀਟਰ ਪਾਸੇ ਦੂਰ ਬੈਠਾ ਵਾ।
ਤੇ ਇੱਥੋਂ ਮੰਨ ਲਓ ਜਿਹੜਾ ਪ੍ਰਸ਼ਾਸਨ ਨੇ ਕੈਂਪ ਲਾਇਆ ਸਰਕਾਰੀ ਤੇ 3 ਕਿਲੋਮੀਟਰ ਤੇ ਜਾ ਕੇ ਲਾਇਆ ਵਾ।
3 ਕਿਲੋਮੀਟਰ ਦੂਰ ਲਾਇਆ।
ਹੁਣ ਮੰਨ ਲਓ ਇੱਥੇ ਆਉਣਾ ਵਾ, ਇੱਥੋਂ 3 ਕਿਲੋਮੀਟਰ ਚੁੱਕ ਕੇ ਖੜਾਂਗੇ ਉਹਨੂੰ ਉੱਥੋਂ ਹੀ, ਤੇ ਉਹ ਤੇ ਬੰਦਾ ਆਪੇ ਗਿਆ। ਦੂਸਰੀ ਗੱਲ ਵੀਰ ਜੀ ਇਹ ਰਹੀ ਵੀ ਇੱਥੇ ਕੋਈ ਵੀ ਜਾਣੀ ਕਿ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ mand ਦੇ ਖੇਤਰ ਦੇ ਵੀ ਰਾਤ ਨੂੰ ਸਾਨੂੰ ਕੋਈ ਇੱਥੋਂ ਆ ਕੇ ਜੋ ਮਤਲਬ ਜੀ ਬਿਮਾਰ ਹੋ ਆਣ ਕੇ ਲੈ ਜਾਊਗਾ। ਇੱਥੇ ਤੇ ਇਹ ਗੱਲ ਵੀ ਇੱਕ ਤੇ ਬਾਬਾ ਜੀ ਸੀਚੇ ਵਾਲਾ ਵਾ, ਇੱਕ ਆਪਣਾ ਖਾਲਸਾ ਵਾਲੇ, ਇੱਕ ਬਾਬਾ ਸਰਹਾਲੀ ਸਾਹਿਬ ਵਾਲੇ ਆ, ਇੱਕ ਰਾਣਾ ਸਾਹਿਬ ਜਿਹੜੇ ਮਾੜੀ ਕਿ ਮਾਂਹ ਫਾਡੀ ਫੜਦੇ ਆ। ਬਾਕੀ ਦੂਸਰੀ ਗੱਲ ਵੀ ਕੋਈ ਨਹੀਂ ਇੱਥੇ ਰਾਤ ਦਾ ਪ੍ਰਬੰਧ, ਕਿਸੇ ਗੱਲ ਤਰ੍ਹਾਂ ਦਾ ਪ੍ਰਬੰਧ ਨਹੀਂ ਹੈਗਾ।
ਨਹੀਂ, ਰਾਤ ਨੂੰ ਤਾਂ ਸਾਨੂੰ ਕੋਈ ਵੀ ਨਹੀਂ ਦਿਸ ਰਿਹਾ। ਦਰਅਸਲ ਇਹ ਹੈ ਕਿ ਦਿਨੇ ਤਾਂ ਸਾਰੀਆਂ ਸਮਾਜ ਸੇਵਾ ਵੀ ਹੁੰਦੀਆਂ ਔਰ ਰਾਤ ਨੂੰ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬਿਮਾਰ ਦੀ, ਜੇਕਰ ਕੋਈ ਇੱਥੋਂ ਪਿੰਡ ਕੋਈ 5 ਕਿਲੋਮੀਟਰ ਆ, ਕੋਈ 6 ਕਿਲੋਮੀਟਰ ਆ, ਕੋਈ 8 ਕਿਲੋਮੀਟਰ, ਕਿੰਨੇ ਕਿਲੋਮੀਟਰ ਤੱਕ ਇਹ ਪਿੰਡ ਜਿਹੜੇ ਫੈਲੇ ਹੋਏ ਆ?
ਇਹ ਭਾਈ ਕੋਈ 6 ਕਿਲੋਮੀਟਰ ਤੋਂ ਪਿੰਡ ਵਾ, ਮੇਰੀ ਜਿਹੜੀ ਬੈਕ ਵਾ 7 ਕਿਲੋਮੀਟਰ ਆ ਇੱਥੋਂ।
ਇੱਥੋਂ।
ਤੇ ਜੇ ਮੰਨ ਲਓ ਰਾਤ ਨੂੰ ਕੋਈ ਜੀ ਬਿਮਾਰ ਆ, 7 ਕਿਲੋਮੀਟਰ, ਨਾ ਸਰਕਾਰ ਨੇ ਅਗਨ ਬੋਰਡ ਦਿੱਤਾ ਕੋਈ।
ਤੇ ਸਭ ਤੋਂ ਵੱਡਾ ਸਵਾਲ ਆ, ਕਈ ਦਿਨ ਤੋਂ ਅਸੀਂ ਚੱਕ ਰਹੇ, ਪਰ ਸਰਕਾਰ ਨੇ ਜ਼ਰੂਰ, ਪ੍ਰਸ਼ਾਸਨ ਨੇ ਇਹ ਖਬਰ ਪੀਟੀਸੀ ਤੇ ਚੱਲਣ ਤੋਂ ਬਾਅਦ ਇਹ ਜ਼ਰੂਰ ਕਿਹਾ ਗਿਆ ਸੀਗਾ ਕਿ ਇਸ ਤੇ ਅਸੀਂ ਜਿਹੜੇ ਅਗਨ ਬੋਟ ਆ ਉਹ ਲਾਗੂ ਕਰਾਂਗੇ, ਕਿ ਹਾਂ ਵੀ ਇੱਕ ਐਂਬੂਲੈਂਸ ਅਗਨ ਬੋਟ ਜਿਹੜਾ ਜ਼ਰੂਰੀ ਹੋਣਾ ਚਾਹੀਦਾ ਕਿ ਇੱਥੇ ਇਸ ਏਰੀਏ ਦੇ ਵਿੱਚ ਜੇਕਰ ਕਿਸੇ ਨੂੰ ਵੀ ਪ੍ਰੋਬਲਮ ਆ ਜਾਂਦੀ ਤੇ ਰਾਤ ਨੂੰ ਉਸ ਨੂੰ ਵੱਡੀ ਲਾਈਟ ਦਿੱਤੀ ਜਾਵੇ, ਜਿਸ ਦੇ ਨਾਲ ਉਹਨਾਂ ਨੂੰ ਰਾਤ ਨੂੰ ਦਿਸੇ ਵੀ ਔਰ ਜਿਸ ਦੇ ਨਾਲ ਉਹ ਕਿਸੇ ਵੀ ਜਿਹੜੇ ਲੋਕ ਅੰਦਰ ਬੈਠੇ ਨੇ, ਬਜ਼ੁਰਗ ਬੈਠੇ ਨੇ ਜਾਂ ਬੱਚੇ ਬੈਠੇ ਨੇ ਜਾਂ ਕੋਈ ਬਿਮਾਰ ਹੋ ਜਾਂਦਾ, ਉਹਨਾਂ ਨੂੰ ਬਾਹਰ ਕੱਢਣ ਲਈ। ਬਾਕੀ ਇਹਨਾਂ ਦੇ ਕੋਲੋਂ ਗੱਲਬਾਤ ਸੁਣਦੇ ਆ ਕਿ ਕੀ ਕਹਿੰਦੇ ਨੇ, ਕਿਉਂਕਿ ਇਹਨਾਂ ਦਾ ਦਰਦ ਇਹੀ ਜਾਣ ਸਕਦੇ ਨੇ। ਅਸੀਂ ਤਾਂ ਸਿਰਫ ਇਹ ਆ ਕਿ ਇਹਨਾਂ ਦਾ ਦੁੱਖ, ਇਹਨਾਂ ਦੀਆਂ ਤਕਲੀਫਾਂ ਅਸੀਂ ਚੈਨਲ ਦੇ ਜ਼ਰੀਏ ਅਸੀਂ ਸਰਕਾਰਾਂ ਤੱਕ ਤੇ ਪ੍ਰਸ਼ਾਸਨ ਤੱਕ ਇਹਨਾਂ ਦੀ ਆਵਾਜ਼ ਪਹੁੰਚਾਉਣ ਦਾ ਜਿਹੜਾ ਇਹ ਸਾਡਾ ਜ਼ਰੀਆ ਵਾ। ਇਸੇ ਕਰਕੇ ਅਸੀਂ ਰਾਤ ਨੂੰ ਇਸ ਟਾਈਮ ਪਹੁੰਚੇ ਕਿ ਰਾਤ ਨੂੰ ਹਾਲਾਤ ਇਸ ਏਰੀਏ ਦੇ ਕਿੱਦਾਂ ਦੇ ਨੇ, ਕਿਵੇਂ ਲੋਕ ਜਿਹੜਾ ਇਸ ਪੱਧਰ ਜ਼ਿੰਦਗੀ ਨੂੰ ਬਤੀਤ ਕਰ ਰਹੇ ਨੇ, ਕਿਵੇਂ ਸੋਚਦੇ ਨੇ ਜੀ।
ਦੇਖੋ ਭਾਈ, ਪਹਿਲਾਂ ਤਾਂ ਸਭ ਤੋਂ ਤੁਹਾਡਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਵੇਲੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਆ। ਦੇਖੋ, ਦਿਨੇ ਦੇ ਪੀਟੀਸੀ ਨਾਲ ਇੱਥੋਂ ਦੇ ਕੋਈ ਉੱਥੇ ਆਵਾਜ਼, ਕੋਈ ਉੱਥੇ ਬੇੜੀ ਨੂੰ ਘੇਰ ਲੈਂਦਾ, ਕੋਈ ਉੱਥੇ ਘੇਰ ਲੈਂਦਾ ਵਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿਹੜੀ ਤੁਸੀਂ ਸਾਡੀ ਇਸ ਵੇਲੇ ਬਾਤ ਪੁੱਛਣ ਆਏ ਆ। ਹੁਣ ਦੇਖ ਲਓ ਵੀ ਇੱਥੋਂ ਤੱਕ ਲੈ ਕੇ 2-3 ਕਿਲੋਮੀਟਰ, 4 ਕਿਲੋਮੀਟਰ ਵਾ, 2 ਕਿਲੋਮੀਟਰ ਸਾਡਾ ਪੁਲ ਆੜਾ। ਇੱਥੇ ਦਿਨੇ ਦੇ ਸਰਕਾਰੀ ਗੱਡੀਆਂ ਦੇ ਲਾਈਨਾਂ ਲੱਗੀਆਂ ਹੁੰਦੀਆਂ। ਹੁਣ ਤੁਸੀਂ ਲਾਈਨਾਂ ਮਾਰ ਕੇ ਦੇਖ ਲਓ, ਕੋਈ ਸਰਕਾਰੀ ਗੱਡੀ ਨਹੀਂ ਇੱਥੇ ਹੈਗੀ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਇੱਥੇ ਇੱਕ ਐਂਬੂਲੈਂਸ ਹੋਵੇ, ਦੋ ਅਗਨ ਬੋਰਡ ਹੋਣਾ। ਕੋਈ ਵੀ ਇੱਥੇ ਅਗਨ ਬੋਰਡ ਨਹੀਂ ਇੱਥੇ ਹੈਗਾ। ਸਿਰਫ ਇੱਕ ਅਗਨ ਬੋਰਡ ਹੈਗਾ ਬਾਬੇ ਸੀਚੀ ਵਾਲੀਆਂ ਦਾ, ਇੱਕ ਰਾਣਾ ਸਾਹਿਬ ਨੇ ਨੂੰ ਦਿੱਤਾ ਜਿਹੜਾ। ਬਾਕੀ ਤੋਂ ਬਾਅਦ ਸਾਡੇ ਕੋਲ ਕੋਈ ਇੱਥੇ ਸਰਕਾਰ ਕੋਈ ਮਦਦ ਨਹੀਂ ਕਰਦੀ।
ਪਰ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਸੰਸਥਾ ਦਾ ਕੰਮ ਨਹੀਂ ਹੁੰਦਾ ਕਿ ਜਦੋਂ ਭੀੜ ਪੈ ਜਾਂਦੀ ਜਾਂ ਕੋਈ ਹਾਲਤ ਵਿਗੜ ਜਾਂਦੀ ਤੇ ਉਹਨਾਂ ਨੂੰ ਸੰਭਾਲਣ ਦਾ ਸੰਸਥਾ ਤਾਂ ਇੱਕ ਸੇਵਾ ਦੇ ਤੌਰ ਤੇ ਕੰਮ ਕਰਦੀਆਂ ਨੇ।
ਸੇਵਾ
ਕੰਮ ਜਿਹੜਾ ਹੁੰਦਾ ਪ੍ਰਸ਼ਾਸਨ ਤੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ। ਤੇ ਔਰ ਅਸੀਂ ਅਪੀਲ ਜ਼ਰੂਰ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਮੰਗ ਵਾ ਕਿ ਹਾਂ ਵੀ ਐਂਬੂਲੈਂਸ ਅਗਨ ਬੋਟ ਦੀ ਜ਼ਰੂਰਤ ਵਾ ਇੱਥੇ, ਕਿ ਰਾਤ ਨੂੰ ਉਹਨਾਂ ਨੂੰ ਪ੍ਰਬੰਧ ਕੀਤਾ ਜਾਵੇ। ਸਾਡੇ ਨਾਲ ਹੋਰ ਵੀ ਸਿੰਘ ਸਾਹਿਬ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹੋਰ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਟਾਈਮ? ਰਾਤ ਹੋ ਚੁੱਕੀ ਹੈ, ਕਾਫੀ ਸਮਾਂ ਜਿਹੜਾ ਗੁਜ਼ਰ, ਤੇ ਰਾਤ ਦੇ ਹਾਲਾਤ ਜਿਹੜੇ ਅਸੀਂ ਜਾਣਨਾ ਚਾਹੁੰਦੇ ਜੀ।
ਪਹਿਲਾਂ ਤਾਂ ਜੀ ਪਿਆਰ ਭਰੀ ਮੈਂ ਸਤਿ ਸ੍ਰੀ ਅਕਾਲ ਕਹਿਣਾ ਸਾਰਿਆਂ ਨੂੰ। ਤੇ ਮੈਂ ਨਾ ਵੱਡੇ ਵੀਰੇ, ਮੈਂ ਵੀ ਸਮਾਜ ਸੇਵਕ ਆਂ, ਆਪਾਂ ਡੈੱਡ ਬੋਡੀਆਂ ਕੱਢਦੇ ਨਹਿਰਾਂ ਦੇ ਵਿੱਚੋਂ, ਤੇ ਮੈਂ ਇਹਨਾਂ ਦੇ ਜਿਹੜੇ ਦੁੱਖ ਦਰਦ ਤੇ ਜਿਹੜਾ ਜਿੰਨਾ ਵੀ ਪਰਿਵਾਰਾਂ ਨੂੰ ਲੋੜ ਆ ਤੇ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਮਦਦ ਕਰਨ ਆਏ ਹੋਏ ਆ। ਸਵੇਰੇ ਸਾਡੀ ਇੱਥੇ ਬੋਟ ਵੀ ਆਊਗੀ, ਕਿਉਂਕਿ ਬੋਟ ਦੀ ਬਹੁਤ ਜ਼ਿਆਦਾ ਇੱਥੇ ਲੋੜ ਆ। ਤੇ ਮੈਂ ਹੋਰ ਵੀ ਭੈਣ ਭਰਾਵਾਂ ਨੂੰ ਅਪੀਲ ਕਰਦਾ, ਜਿਨ੍ਹਾਂ ਕੋਲੇ ਬੋਟ ਆ ਜਾਂ ਜਿੱਦਾਂ ਦਾ ਵੀ ਕੋਈ ਵੀ ਸਮਾਨ ਹੈਗਾ ਵੀ ਜਿਹੜਾ ਇਹਨਾਂ ਦੀ ਪਰਿਵਾਰਾਂ ਦੀ ਮਦਦ ਹੋ ਸਕੇ, ਕਿਉਂ ਬਈ ਇੱਕ ਬੰਨ ਅੱਜ ਹੋਰ ਟੁੱਟ ਗਿਆ ਵਾ, ਉਹ ਵੱਡੇ ਦਰਿਆ ਦਾ ਟੁੱਟਿਆ, ਜਿੱਥੇ ਕਿ ਸਿੱਧਾ ਪਾਣੀ ਕਈਆਂ ਪਿੰਡਾਂ ਨੂੰ ਉਹਦਾ ਜਾਂਦਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਨੁਕਸਾਨ ਹੋ ਸਕਦਾ। ਆਪਾਂ ਤਾਂ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਜਿੱਦਾਂ ਪਹਿਲਾਂ ਬਚਾ ਰਿਹਾ, ਇੱਕ ਸਾਲ 2023 ਦੇ ਵਿੱਚ ਹੜ੍ਹ ਆਇਆ ਸੀਗਾ, ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ 2-2.5 ਮਹੀਨੇ ਜਿਹੜਾ ਇਹ ਪੈਲੀਆਂ ਨੂੰ ਵੀ ਸਹੀ ਕਰਨ ਨੂੰ ਲੱਗ ਗਏ ਸੀ, ਕਿਉਂਕਿ ਬਈ ਹੁਣ ਵੀ ਕੱਲ ਵੀ ਮੈਂ ਵਿੱਚ
ਨਹੀਂ, ਅਸੀਂ ਰਾਤ ਦੇ ਹਾਲਾਤ ਜਾਣਨਾ ਚਾਹੁੰਦੇ ਹਾਂ।
ਰਾਤ ਦੇ ਹਾਲਾਤ ਤਾਂ ਜੀ ਬਹੁਤ ਜ਼ਿਆਦਾ ਹੀ ਮਾੜੇ ਆ ਜੀ, ਜਿੱਦਾਂ ਹੁਣ ਸੁੱਤੇ ਪਿਆਂ ਤੇ ਵੀ ਕੁਝ ਵੀ ਹੋ ਸਕਦਾ, ਕਿਉਂਕਿ ਰਾਤ ਨੂੰ ਕਿਹੜਾ ਜੀ ਆ ਕਿਸੇ ਨੇ ਉੱਠ ਕੇ ਵੇਖਣਾ, ਤੇ ਇਹਦਾ ਵਿਚਾਰੇ ਪਹਿਲਾਂ ਹੀ ਨਹੀਂ ਸੌਂ ਰਹੇ, ਇਹਨਾਂ ਦੀਆਂ ਤਾਂ ਨੀਂਦਾਂ ਉੱਡੀਆਂ ਹੋਈਆਂ। ਜਿੱਦਾਂ ਹੀ ਹੁਣ ਘਰ ਤਾਂ ਪਹਿਲਾਂ ਹੀ ਡਿੱਗਣ ਵਾਲੇ ਹੋਏ ਪਏ ਆ, ਇਹ ਸੌਂਦੇ ਨਹੀਂ ਹੈਗੇ ਕੋਈ ਵੀ ਪਰਿਵਾਰ।
ਤੇ ਮੈਂ ਤਾਂ ਜੀ ਇਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਆਪ ਹੈਲਪ ਕਰਨ ਆਇਆ ਵਾਂ। ਤੇ ਬਾਕੀ ਹੁਣ ਸਵੇਰੇ ਬੋਟ ਦੇ ਜ਼ਰੀਏ ਜਿਹੜਾ ਸਾਰੇ ਪਰਿਵਾਰਾਂ ਤੀਕਰ, ਜਿਨ੍ਹਾਂ ਕੋਲੇ ਨਹੀਂ ਕੁਛ ਪਹੁੰਚਦਾ, ਉਹਨਾਂ ਕੋਲੇ ਪਹੁੰਚਾਵਾਂਗੇ।
ਸਾਡੇ ਨਾਲ ਬਜ਼ੁਰਗ ਵੀ ਆ, ਉਹ ਵੀ ਕੁਝ ਕਹਿਣਾ ਚਾਹੁੰਦੇ। ਇਹਨਾਂ ਨਾਲ ਵੀ ਆਪਾਂ ਰਾਤ ਦੇ ਸਮੇਂ ਤੇ ਜਿਹੜੀ ਇਹ ਜ਼ਿੰਦਗੀ ਬਤੀਤ ਕਰਦੇ ਆ, ਜਿਹੜਾ ਮਾੜਾ ਸਮਾਂ ਇਹਨਾਂ ਦੇ ਉੱਤੇ ਆਇਆ ਹੋਇਆ, ਉਹ ਕਿਵੇਂ ਕਰਦੇ ਨੇ ਤੇ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕੀ ਕੀ ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕੀ ਕੀ ਅਪੀਲ ਕਰਨਾ ਚਾਹੁੰਦੇ ਆ, ਆਓ ਗੱਲਬਾਤ ਕਰਦੇ। ਕੀ ਕਹਿਣਾ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਜੀ ਤੇ ਅਸੀਂ ਨੀਰਾ ਚਾਰਾ ਲੈ ਕੇ ਆਏ ਸੀਗੇ ਤੇ ਸਾਨੂੰ ਬਹੁਤ ਦੁੱਖ ਦੀ ਘੜੀ ਹੈ ਜੀ। ਅੱਗੇ ਵੀ ਇਹਨਾਂ ਨਾਲ 2 ਸਾਲ ਹੋ ਗਏ ਘਟਨਾ ਬਹੁਤ ਵਾਪਰੀ ਸੀਗੀ ਤੇ ਅਸੀਂ ਡੁੱਬੇ ਸੀਗੇ। ਹੁਣ ਤਾਂ ਤੁਸੀਂ ਰਾਤ ਦੀ ਗੱਲ ਕਰਦੇ ਜੀ, ਹੁਣ ਰਾਤ ਨੂੰ ਹੜ੍ਹ ਆ ਗਏ ਵੀ ਆ ਪਾਣੀ ਆਈ ਜਾਂਦਾ, ਹੋਰ ਵੱਧ ਗਿਆ, ਕਹਿੰਦੇ ਮੁੰਡੇ ਕਹਿੰਦੇ ਵਧੀ ਜਾਂਦਾ, ਜਾ ਕੇ ਤਾਂ ਬਹੁਤ ਮੁਸ਼ਕਲ ਦੀ ਗੱਲ ਆਈ। ਪੈ ਵੀ ਨਹੀਂ ਸਕਦੇ, ਸੌਂ ਵੀ ਨਹੀਂ ਸਕਦੇ। ਸਹੀ ਦਿਹਾੜੀ ਪਸ਼ੂ ਵੀ ਤੰਗ ਆ, ਆਪ ਵੀ ਤੰਗ ਆ, ਨਿੱਕੇ ਨਿੱਕੇ ਬੱਚੇ ਵੀ ਤੰਗ ਆ। ਬਹੁਤ ਮੁਸ਼ਕਲ ਦੀ ਘਾਟ ਆ ਜੀ ਤੇ ਬਹੁਤ ਦੁੱਖ ਦੀ ਘੜੀ ਹੈ ਇਹਨਾਂ ਵਾਸਤੇ। ਇਹ 16 17 ਪਿੰਡ ਆ ਜੀ ਜਿਹੜੇ ਡੁੱਬੇ ਪਏ ਜੀ। ਬਹੁਤ ਮਾੜੀ ਹਾਲਤ ਇਹਨਾਂ ਦੀ ਹੋ ਚੁੱਕੀ ਹੈ ਜੀ।
ਚਲੋ।
ਇੰਨਾ ਪਾਣੀ ਆਪਾਂ ਸਹੀ ਜਿਹੜੀ ਵੇਖ ਹੀ ਚੁੱਕੇ ਹਾਂ ਜੀ। ਵਾਹਿਗੁਰੂ ਖਾਲਸਾ।
ਸਭ ਤੋਂ ਵੱਡੀ ਗੱਲ ਆ ਇਹ ਆ ਕਿ ਰਾਤ ਸਮੇਂ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੜ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਰਾਤ ਸਮੇਂ ਦੇ ਵਿੱਚ ਜਿਹੜੀਆਂ ਇਹ ਰਾਤ ਨੂੰ ਇਹਨਾਂ ਦੇ ਇਹ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਨੇ।
ਆਹ ਬੋਟ ਆ ਰਹੀ ਆ, ਦੇਖ ਲਓ।
ਇੱਕ ਹੁਣ ਇਸ ਟਾਈਮ ਦੀ ਜਿਹੜੀ ਵੱਡੀ ਖਬਰ ਇਹ ਸਾਹਮਣੇ ਅਸੀਂ ਇਸ ਸਮੇਂ ਜਿਹੜੀ ਇਹ ਵੱਡੀ ਖਬਰ ਅਸੀਂ ਇਹ ਸਾਹਮਣੇ ਆਈ ਆ ਕਿ ਜਿਹੜਾ ਬਿਆਸ ਦਰਿਆ ਦਾ ਬੰਨ੍ਹ ਆ, ਮੇਨ ਬੰਨ੍ਹ ਆ, ਜਿਹੜੇ ਦੋਹਾਂ ਪਾਸੇ ਜਿਹੜਾ ਕਿ ਮਤਲਬ ਟਾਪੂ ਬਣਿਆ ਹੋਇਆ ਸੀਗਾ, ਇੱਕ ਜਗ੍ਹਾ ਤੋਂ ਹੋਰ ਬੰਨ੍ਹ ਜਿਹੜਾ ਉਹ ਟੁੱਟ ਗਿਆ, ਜਿਹਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਵਾ।
ਇੱਕ ਆ ਆ
Sultanpurlodhi ਦੇ ਬਿਆਸ ਦਰਿਆ ਦਾ ਜਿਹੜਾ ਇੱਕ ਹੋਰ ਬੰਨ੍ਹ ਟੁੱਟਾ ਵਾ, ਜਿਸ ਦੇ ਨਾਲ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਵਾ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.